ਸਤਿ ਸ੍ਰੀ ਅਕਾਲ ਕਿਸਾਨ ਭਰਾਓ, ਅੱਜ ਮੈਂ ਤੁਹਾਨੂੰ ਮੇਰੀ ਨਰਸਰੀ ਦਾ ਟੂਰ ਕਰਾਉਣ ਲੱਗਿਆ ਆ। ਮੈਂ 2021 'ਚ ਕੰਮ ਸਟਾਰਟ ਕਰਿਆ ਸੀਗਾ। ਸਭ ਤੋਂ ਪਹਿਲਾਂ ਨੈਟ 2021 'ਚੋਂ ਆ ਲਾ ਕੇ ਅਸੀਂ ਕੰਮ ਸਟਾਰਟ ਕਰਿਆ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਇੱਕ ਛੋਟਾ ਨੈਟ ਵੀ ਹੈ ਤੇ ਹੁਣ 1 ਏਕੜ ਦਾ ਨਵਾਂ ਨੈਟ ਲੱਗੀ ਜਾਂਦਾ ਹੈ। ਅਸੀਂ ਇਹਦੇ ਵਿੱਚ ਕੀ ਕੀ ਪਲਾਂਟ ਜਾਂ ਕਿਵੇਂ ਪਲਾਂਟ ਤਿਆਰ ਕਰਦੇ ਹਾਂ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆ ਐਂਟਰੀ ਰੂਮ ਬਣਾਇਆ ਹੋਇਆ ਹੈ, ਜੋ ਕਿ ਆਪ ਦੇਖਦੇ ਹੋ ਪੋਲੀਥੀਨ ਦੀ ਸ਼ੀਟ ਹੈ। ਇਸ ਦੇ ਵਿੱਚੋਂ ਕੋਈ ਵੀ ਇਨਸੈਕਟ ਕਿਸੇ ਤਰ੍ਹਾਂ ਦਾ ਅੰਦਰ ਨਹੀਂ ਜਾਂਦਾ। ਤੁਸੀਂ ਦੇਖ ਰਹੇ ਹੋ ਨਰਸਰੀ 'ਚ ਅੱਡ-ਅੱਡ ਤਰ੍ਹਾਂ ਦੇ ਕੰਮ ਚੱਲ ਰਹੇ ਹੈ। ਕੋਈ ਫੋਗਰ ਦੀ ਰਿਪੇਅਰਿੰਗ ਚੱਲ ਰਹੀ ਹੈ, ਇੱਕ ਕੋਈ ਕਟਿੰਗ ਕਰ ਰਹੇ ਹੈ, ਹੋਰ ਵੀ ਕੀ ਇਹਦੇ 'ਚ ਅਸੀਂ ਕਰ ਰਹੇ ਹਾਂ ਤੁਹਾਨੂੰ ਦਿਖਾਵਾਂਗੇ। ਆ ਤੁਸੀਂ ਸਾਡੇ ਕਿੰਨੂ ਦੇ ਪਲਾਂਟ ਦੇਖ ਸਕਦੇ ਹੋ, ਕਿੰਨੂ ਦੀ ਲਾਈਨ ਆ। ਹਰ ਪੌਦੇ 'ਚ ਅੱਡ ਡ੍ਰਿਪ ਲੱਗੀ ਹੈ। ਇਸ ਲਾਈਨ 'ਚ ਤੁਸੀਂ ਦੇਖੋਗੇ ਡ੍ਰਿਪ ਦਾ ਇਹ ਪਲਾਂਟ ਅਸੀਂ ਤਿਆਰ ਕਰ ਰਹੇ ਹਾਂ।